ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਕਿ ਬਟੂਏ ਦੇ ਵਿੱਚ ਇਹ ਇੱਕ ਚੀਜ਼ ਹਮੇਸ਼ਾ ਰੱਖੋ, ਇਹ ਇੱਕ ਚੀਜ਼ ਤੁਹਾਡੀ ਕਿਸਮਤ ਬਦਲ ਦੇਵੇਗੀ। ਉਹ ਕਿਹੜੀ ਚੀਜ਼ ਹੈ, ਆਓ ਜਾਣਦੇ ਹਾਂ। ਇੱਕ ਵਾਰ ਨਾ ਇੱਕ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਆਪਣੀ ਪਤਨੀ ਤੇ ਆਪਣੇ ਬੱਚਿਆਂ ਦੇ ਨਾਲ ਉਸ ਨਗਰ ਦੇ ਵਿੱਚ ਥੋੜ੍ਹੀ ਜਿਹੀ ਜ਼ਮੀਨ ਦੇ ਉੱਤੇ ਖੇਤੀ ਕਰਕੇ ਤੇ ਗੁਜ਼ਾਰਾ ਕਰਦਾ ਸੀ। ਉਹਦਾ ਨਾ ਉਹਨੇ ਹਮੇਸ਼ਾ ਸਵੇਰੇ ਉੱਠਿਆ ਕਰਨਾ, ਪਰਮਾਤਮਾ ਦਾ ਨਾਮ ਲਿਆ ਕਰਨਾ, ਪਰ ਬਾਅਦ 'ਚ ਉਹਨੇ ਐਵੇਂ ਵੀ ਕਿਹਾ ਕਰਨਾ ਵੀ ਪਰਮਾਤਮਾ ਵੀ ਤੂੰ ਮੇਰੇ ਦੁੱਖ ਕਦੋਂ ਕੱਟੇਗਾ, ਇਹ ਮੇਰੇ ਘਰ ਕਦੋਂ ਖੁਸ਼ਹਾਲੀ ਲੈ ਕੇ ਆਏਗਾ। ਉਹਦੇ ਕੋਲ ਜੋ ਹੁੰਦਾ ਸੀ ਨਾ, ਉਹਦੇ ਨਾਲ ਲੋਕਾਂ ਦੀ ਮਦਦ ਜ਼ਰੂਰ ਕਰਿਆ ਕਰਦਾ ਸੀ। ਉਹਨੇ ਸ਼ਾਮ ਨੂੰ ਜਦੋਂ ਖੇਤੋਂ ਕੰਮ ਕਰਕੇ ਆਇਆ ਕਰਨਾ, ਜੇ ਉਹਦੇ ਕੋਲ ਕੁਝ ਹੋਇਆ ਕਰਨਾ ਕਿਸੇ ਦੀ ਮਦਦ ਕਰ ਦਿਆ ਕਰਨੀ, ਪਰ ਉਹਨੇ ਫਿਰ ਵੀ ਇਹ ਗੱਲ ਜ਼ਰੂਰ ਆਖਿਆ ਕਰਨੀ ਵੀ ਪਰਮਾਤਮਾ ਮੇਰੇ ਦੁੱਖ ਕਦੋਂ ਕੱਟੇਗਾ। ਹੁਣ ਪਰਮਾਤਮਾ ਨੇ ਦੇਖਿਆ ਵੀ ਚੰਗੇ ਕਰਮ ਕਰਦਾ। ਇੱਕ ਦਿਨ ਨਾ ਰਸਤੇ ਦੇ ਵਿੱਚ ਜਦੋਂ ਆਉਣ ਡਿਆ ਸੀ ਨਾ, ਗੱਲਾਂ ਕਰਦਾ ਵੀ ਪਰਮਾਤਮਾ ਮੇਰੇ ਦੁੱਖ ਕਦੋਂ ਕੱਟੇਗਾ, ਉੱਚੀ ਉੱਚੀ ਐਵੇਂ ਗੱਲਾਂ ਕਰਦਾ ਆਉਣ ਡਿਆ ਸੀ ਤੇ ਰਸਤੇ 'ਚ ਉਹਨੂੰ ਇੱਕ ਬਟੂਆ ਮਿਲਦਾ। ਉਹ ਬਟੂਆ ਜਦੋਂ ਦੇਖਦਾ ਤੇ ਉਹ ਨਾ ਕਾਫੀ ਪੁਰਾਣੀ ਹਾਲਤ 'ਚ ਹੁੰਦਾ। ਉਹ ਕਹਿੰਦਾ ਵੀ ਰਾਹਗੀਰ ਕੋਈ ਮੁਸਾਫਿਰ ਲੰਘਿਆ ਹੋਣਾ ਤੇ ਉਹਦਾ ਡਿੱਗ ਗਿਆ। ਖੋਲ੍ਹ ਕੇ ਵੇਖਦਾ ਤੇ ਵਿੱਚ ਨਾ ਇੱਕ ਜਿਹੜੀ ਸੋਨੇ ਦੀ ਮੋਹਰ ਹੁੰਦੀ ਹੈ, ਉਹ ਛੇਤੀ ਨਾਲ ਖੋਲ੍ਹਦਾ, ਵੇਖਦਾ ਵੀ ਇੱਕ ਮੋਹਰ ਹੈ। ਇੰਨੇ ਨੂੰ ਆਵਾਜ਼ ਆਉਂਦੀ ਹੈ ਵੀ ਇਹ ਬਟੂਆ ਕਿਸੇ ਦਾ ਨਹੀਂ, ਇਹ ਤੇਰੇ ਲਈ ਏ ਤੇ ਇਹਦੇ ਵਿੱਚ ਜਿਹੜੀ ਸੋਨੇ ਦੀ ਮੋਹਰ ਹੈ ਨਾ, ਜਦੋਂ ਤੂੰ ਇੱਕ ਮੋਹਰ ਕੱਢ ਲੇਗਾ ਤੇ ਇਹ 'ਚ ਹਮੇਸ਼ਾ ਇੱਕ ਸੋਨੇ ਦੀ ਮੋਹਰ ਰਹੇਗੀ ਰਹੇਗੀ, ਭਾਵੇਂ ਤੂੰ ਕਿੰਨੀਆਂ ਮੋਹਰਾਂ ਕੱਢ ਲੈ, ਪਰ ਇੱਕ ਸੋਨੇ ਦੀ ਮੋਹਰ ਵਿੱਚ ਹਮੇਸ਼ਾ ਰਹੇਗੀ। ਦੂਜੀ ਗੱਲ, ਇਹ ਸੋਨੇ ਦੀ ਮੋਹਰਾਂ ਤੂੰ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲੈ, ਪਰ ਤੂੰ ਖਰਚ ਉਦੋਂ ਹੀ ਕਰ ਸਕਦਾ ਜਦੋਂ ਹੀ ਤੂੰ ਬਟੂਏ ਨੂੰ ਆਪਣੇ ਤੋਂ ਦੂਰ ਕਰ ਦੇਂਗਾ, ਕਿਤੇ ਹੋਰ ਵਗਾ ਆਵੇਂਗਾ। ਉਹਨੇ ਕਿਹਾ ਵੀ ਠੀਕ ਹੈ। ਉਹ ਘਰ ਜਾਂਦਾ, ਜਾ ਕੇ ਆਪਣੀ ਪਤਨੀ ਨੂੰ ਕਿਹਾ ਵੀ ਇੱਕ ਬੋਰੀ ਲੈ ਕੇ ਆ। ਉਹ ਜੋ ਨਾ ਵਿੱਚੋਂ ਬੋਰੀ ਤੋਂ ਸਾਰੀ ਰਾਤ ਉਹ ਬਟੂਏ 'ਚ ਸੋਨੇ ਦੀਆਂ ਮੋਹਰਾਂ ਕੱਢਦਾ ਰਿਹਾ ਤੇ ਉਹ ਬੋਰੀ ਜਿਹੜੀ ਆ ਸੋਨੇ ਦੀ ਮੋਹਰਾਂ ਦੀ ਭਰ ਗਈ। ਅਗਲੀ ਰਾਤ ਫਿਰ ਹੁਣ ਉਹਨੇ ਕੰਮ ਤੇ ਵੀ ਨਾ ਜਾਇਆ ਕਰਨਾ, ਖੇਤ ਵੀ ਨਾ ਜਾਇਆ ਕਰਨਾ। ਹੁਣ ਨਾ ਉਹਨੇ ਜੋ ਉਹਦੇ ਕੋਲ ਹੈਗਾ ਸੀ ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਕਰਨ ਲੱਗਾ। ਉਹਨੇ ਨਾ ਐਵੇਂ ਕਰ ਕਰਕੇ ਜਿਹੜੇ ਉਹਨਾਂ ਕੋਲ ਟੁੱਟੇ ਦੋ ਚਾਰ ਕਮਰੇ ਸਨ, ਉਹਦੇ ਵਿੱਚ ਉਹਨੇ ਉਹ ਸੋਨੇ ਦੀਆਂ ਮੋਹਰਾਂ ਦੀ ਬੋਰੀ ਭਰ ਕੇ ਤੇ ਰੱਖ ਲਈ। ਹੁਣ ਆਸ-ਪਾਸ ਉਹ ਮੰਗ ਕੇ ਤੇ ਲੈ ਆਉਂਦਾ ਤੇ ਕਹਿੰਦਾ ਵੀ ਮੈਨੂੰ ਨਾ ਥੋੜ੍ਹਾ ਬਹੁਤ ਦੇ ਦਿਓ, ਵੀ ਮੈਂ ਨਾ ਘਰ ਦਾ ਗੁਜ਼ਾਰਾ ਚਲਾਉਣਾ। ਲੋਕਾਂ ਨੇ ਕਿਹਾ ਵੀ ਅਸੀਂ ਦੇਖਿਆ ਵੀ ਤੇਰੇ ਘਰ ਵੀ ਸੋਨੇ ਦੀਆਂ ਬੋਰੀਆਂ ਭਰੀਆਂ ਪਈਆਂ ਨੇ, ਪਰ ਤੂੰ ਫੇਰ ਵੀ ਲੋਕਾਂ ਤੋਂ ਮੰਗਦਾ। ਉਹ ਲੋਕਾਂ ਨੂੰ ਤੇ ਗੱਲ ਦੱਸ ਨਹੀਂ ਸਕਦਾ ਵੀ ਜਿੰਨਾ ਚਿਰ ਇਹ ਬਟੂਆ ਮੇਰੇ ਕੋਲ ਏ ਉਨਾ ਚਿਰ ਇੱਕ ਰੁਪਈਆ ਖਰਚ ਨਹੀਂ ਕਰ ਸਕਦਾ। ਐਵੇਂ ਕਰਦੇ ਕਰਦੇ ਉਹਨੇ ਜ਼ਿੰਦਗੀ ਦੇ ਪੰਜ ਸਾਲ ਕੱਢ ਦਿੱਤੇ, ਪਰ ਹਜੇ ਤੱਕ ਉਹਨੇ ਬਟੂਆ ਆਪਣੇ ਕੋਲੋਂ ਦੂਰ ਨਾ ਕੀਤਾ। ਹਮੇਸ਼ਾ ਇਹੀ ਕਹਿੰਦਾ ਵੀ ਥੋੜ੍ਹੇ ਜਿਹੇ ਹੋਰ ਪੈਸੇ ਜੋੜ ਲਾਂ, ਥੋੜ੍ਹੇ ਜਿਹੇ ਹੋਰ ਜੋੜ ਲਾਂ।
ਹੁਣ ਨਾ ਉਹਦੇ ਅੰਤਿਮ ਦਿਨ ਜਦੋਂ ਕੋਲ ਆ ਗਏ ਨਾ, ਤੇ ਮੰਜੇ ਤੇ ਪਿਆ ਉਹ ਅਕਾਲ ਚਲਾਣੇ ਕਰ ਗਿਆ। ਹੁਣ ਉਹਦੀ ਘਰ ਵਾਲੀ ਨੂੰ ਇਹ ਪਤਾ ਸੀ, ਉਹ ਬੜੀ ਦੂਰ ਜਾ ਕੇ ਤੇ ਉਹ ਬਟਵਾ ਵਗਾ ਆਈ। ਹੁਣ ਪੁੱਤਾਂ ਨੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ। ਹੁਣ ਉਹਨੇ ਬੜੀ ਸਾਰੀ ਜਾਇਦਾਦ ਜੋੜ ਲਈ ਸੀ, ਪਰ ਉਹ 'ਚੋਂ ਆਪਣੇ ਉੱਤੇ ਉਹ ਇੱਕ ਰੁਪਈਆ ਵੀ ਨਹੀਂ ਸੀ ਖਰਚ ਕਰ ਸਕਿਆ। ਹੁਣ ਉਹਦੀ ਪਤਨੀ ਨੇ, ਉਹਦੀ ਪਤਨੀ ਜਿਹੜੀ ਸੀ ਉਹ ਕਹਿਣ ਲੱਗੀ, ਉਹ ਹਰ ਇੱਕ ਨੂੰ ਆਪਣੀ ਔਲਾਦ ਨੂੰ ਵੀ ਕਹਿੰਦੀ, ਕਹਿੰਦੀ ਆਪਾਂ ਸਾਰੀ ਉਮਰ ਐਵੇਂ ਕਰਦੇ ਹਾਂ ਵੀ ਆਹ ਵੀ ਬਟਵੇ 'ਚ ਪਾ ਲਈਏ, ਛੇਤੀ ਨਾਲ ਸਾਂਭ ਲਈਏ, ਪਰ ਕਦੀ ਵੀ ਆਪਾਂ ਉਹ 'ਚੋਂ ਦਾਨ ਧਰਮ ਇਸ ਚੀਜ਼ ਬਾਰੇ ਸੋਚਦੇ ਨਹੀਂ। ਜਿੰਨਾ ਚਿਰ ਆਪਣੇ ਕੋਲ ਜੋ ਹੈ ਉਹਦੇ 'ਚ ਖੁਸ਼ ਰਹਿਣਾ ਨਹੀਂ ਸਿੱਖਦੇ ਨਾ, ਓਨਾ ਚਿਰ ਇਹ ਜਿਹੜੀ ਲਾਲਸਾ ਹੈ ਕਦੀ ਵੀ ਸੁਖੀ ਨਹੀਂ ਰਹਿਣ ਦੇਵੇਗੀ। ਆਪਣੇ ਕੋਲ, ਮੇਰੇ ਘਰ ਵਾਲੇ ਕੋਲ ਬਹੁਤ ਜ਼ਿਆਦਾ ਧਨ ਸੰਪਤੀ ਆ ਗਈ ਸੀ। ਪਰਮਾਤਮਾ ਨੇ ਖੁਸ਼ ਹੋ ਕੇ ਉਹਨੂੰ ਰਿਜ਼ਕ ਵੀ ਦੇ ਦਿੱਤਾ ਸੀ, ਪਰ ਉਹਨੇ ਰਿਜ਼ਕ ਵਿੱਚੋਂ ਵੰਡਿਆ ਨਹੀਂ, ਸਿਰਫ ਤੇ ਸਿਰਫ ਆਪਣੇ ਬਾਰੇ ਸੋਚਿਆ। ਜੋ ਲੋਕਾਂ ਤੋਂ ਖੋਹਣ ਬਾਰੇ ਸੋਚਦਾ ਉਹ ਕਦੀ ਸੁਖੀ ਨਹੀਂ ਰਹਿੰਦਾ, ਤੇ ਜੋ ਵੰਡ ਕੇ ਖਾਣ ਬਾਰੇ ਸੋਚਦਾ ਉਹ ਕਦੇ ਭੁੱਖਾ ਨਹੀਂ ਸੌਂਦਾ। ਪਰਮਾਤਮਾ ਨੇ ਆਪਾਂ ਸਭ ਨੂੰ ਉਹ ਬਟਵਾ ਦਿੱਤਾ ਜਿਹਦੇ ਵਿੱਚ ਕੁਝ ਨਾ ਕੁਝ ਜ਼ਰੂਰ ਰਹਿੰਦਾ, ਤੇ ਜੇਕਰ ਆਪਾਂ ਵੀ ਉਹ ਬਟਵੇ 'ਚੋਂ ਵੰਡ ਕੇ ਖਾਣ ਦੀ ਨੀਤ ਰੱਖ ਲਈ ਨਾ, ਤੇ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਹੋਵੇਗੀ। ਫਿਰ ਆਪਾਂ ਉਹ ਬਟਵੇ ਵਿੱਚੋਂ ਵੰਡ ਕੇ ਖਾਣ ਦੀ ਨੀਤ ਰੱਖੀਏ, ਫਿਰ ਆਪੇ ਪਰਮਾਤਮਾ ਰੰਗ ਭਾਗ ਜ਼ਰੂਰ ਲਾਉਣਗੇ। ਐਵੇਂ ਨਾ ਇੱਕ ਨਗਰ ਸੀ, ਉਹਦੇ ਵਿੱਚ ਨਾ ਦੋ ਚੋਰ ਰਿਹਾ ਕਰਦੇ ਸਨ। ਹੁਣ ਨਾ ਸਾਰੇ ਨਗਰ ਨੂੰ ਪਤਾ ਲੱਗ ਗਿਆ ਵੀ ਇਹ ਦੋਵੇਂ ਚੋਰੀ ਕਰਦੇ ਨੇ। ਨਗਰ ਦੇ ਲੋਕਾਂ ਨੇ ਇਹਨਾਂ ਨੂੰ ਚੁੱਕ ਕੇ ਪਿੰਡ ਤੋਂ ਬਾਹਰ ਵਗਾ ਤਾ। ਹੁਣ ਉਹ ਸੋਚਦੇ ਨੇ ਕਿੱਥੇ ਜਾਈਏ ਤੇ ਕੀ ਕਰੀਏ। ਅਗਲੇ ਨਗਰ ਦੇ ਸੱਥ 'ਚ ਲੋਕ ਬੈਠੇ ਗੱਲਾਂ ਕਰਦੇ ਪਏ ਸੀ ਵੀ ਐਦੋਂ ਅਗਲਾ ਨਗਰ ਏ ਨਾ, ਉਹਨਾਂ ਦਾ ਜਿਹੜਾ ਸੇਠ ਆ ਤੇ ਉਹ ਨਾ ਪੈਸੇ ਦਿੰਦਾ ਅਗਲੇ ਜਨਮ ਲਈ। ਉਹ ਸੁਣ ਕੇ ਤੇ ਦੋਵਾਂ ਦੇ ਮਨ 'ਚ ਆਇਆ ਵੀ ਮਣਾ ਚੱਲ ਉੱਥੇ ਚੱਲੀਏ ਤੇ ਉੱਥੇ ਜਾ ਕੇ ਤੇ ਆਪਾਂ ਜਿਹੜੇ ਆ ਅਗਲੇ ਜਨਮ ਲਈ ਪੈਸੇ ਉੱਥੋਂ ਲੈ ਲਵਾਂਗੇ। ਜਦੋਂ ਗਏ ਤੇ ਉੱਥੇ ਦੋ ਲੰਬੀਆਂ ਕਤਾਰਾਂ ਲੱਗੀਆਂ ਸਨ। ਪਹਿਲੀ ਉਹ ਸੀ ਜੋ ਇਸੇ ਜਨਮ ਪੈਸੇ ਵਾਪਸ ਕਰਨਗੇ, ਦੂਜੀ ਉਹ ਜੋ ਅਗਲੇ ਜਨਮ ਪੈਸੇ ਵਾਪਸ ਕਰਨਗੇ। ਹੁਣ ਨਾ ਜਿਹੜੀ ਇਸੇ ਜਨਮ ਪੈਸੇ ਵਾਪਸ ਕਰਨਗੇ ਉਹ ਬੜੀ ਲੰਬੀ ਕਤਾਰ ਸੀ, ਤੇ ਜਿਹੜੇ ਇਸੇ ਜਨਮ ਪੈਸੇ ਵਾਪਸ ਕਰਨਗੇ ਉਹ ਜਿਹੜੇ ਉਹ 'ਚ ਕੁਝ ਲੋਕ ਹੀ ਲੱਗੇ ਸਨ। ਇਹ ਹੱਸ ਕੇ ਤੇ ਉਸ ਕਤਾਰ 'ਚ ਲੱਗ ਗਏ ਜੋ ਇਹਨਾਂ ਅਗਲੇ ਜਨਮ ਪੈਸੇ ਵਾਪਸ ਕਰਨੇ ਸਨ। ਦੋਵੇਂ ਆਪਸ 'ਚ ਗੱਲਾਂ ਕਰਦੇ ਨੇ, ਇਹ ਕਿੱਡੇ ਮੂਰਖ ਲੋਕ ਨੇ, ਇਸ ਪਾਸੇ ਲੱਗੋ, ਅਗਲਾ ਜਨਮ ਕਿੰਨੇ ਵੇਖਿਆ। ਐਵੇਂ ਗੱਲਾਂ ਕਰਦੇ ਕਰਦੇ ਨਾ ਦੋਵੇਂ ਜਣੇ ਹੱਸਣ ਲੱਗ ਗਏ। ਹੁਣ ਇਹਨਾਂ ਦੀ ਵਾਰੀ ਆਈ। ਸੇਠ ਨੇ ਬੜੇ ਸਾਰੇ ਮੁਨੀਮ ਰੱਖੇ ਸਨ। ਮੁਨੀਮ ਕਹਿੰਦਾ ਵੀ ਦੱਸੋ ਕਾਹਦੇ ਲਈ ਪੈਸੇ ਚਾਹੀਦੇ ਨੇ? ਕਹਿੰਦੇ ਅਗਲੇ ਜਨਮ ਲਈ। ਉਹਨਾਂ ਕਿਹਾ ਕਿੰਨੇ? ਕਹਿੰਦੇ ਵੀ ਸਾਨੂੰ ਦਸ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਚਾਹੀਦੀਆਂ ਨੇ। ਉਹ ਮੁਨੀਮ ਨੇ ਦੇ ਕੇ ਤੇ ਉੱਤੇ ਜਿਹੜਾ ਕਾਗਜ਼ ਸੀ, ਵਰਕਾ ਸੀ, ਉੱਤੇ ਉਹਨਾਂ ਦੇ ਅੰਗੂਠੇ ਤੇ ਨਾਮ ਲਿਖਵਾ ਲਏ, ਲੈ ਕੇ ਤੇ ਚਲੇ ਜਾਂਦੇ। ਹੁਣ ਸ਼ਾਮ ਦਾ ਵੇਲਾ ਹੋ ਗਿਆ। ਸੋਚਦੇ ਆ ਵੀ ਇੰਨੇ ਪੈਸੇ ਲੈ ਕੇ ਗਏ ਤੇ ਡਾਕੂ ਚੋਰ ਲੁੱਟ ਨਾ ਲੈਣ, ਇਸੇ ਨਗਰ ਦੇ ਵਿੱਚ ਰੁਕ ਜਾਂਦੇ ਹਾਂ। ਸਾਰਿਆਂ ਤੋਂ ਪੁੱਛਦੇ ਆ, ਪਰ ਚੋਰ ਬਿਰਤੀ ਵਾਲੇ ਤੇ ਉਵੇਂ ਦਾ ਉਹਨਾਂ ਦਾ ਹੁਲੀਆ ਦੇਖ ਕੇ ਕੋਈ ਵੀ ਘਰ ਨਹੀਂ ਵਾੜਦਾ। ਇੰਨੇ ਨੂੰ ਇੱਕ ਤੇਲੀ ਆਉਂਦਾ ਤੇ ਉਹਨੂੰ ਕਹਿੰਦੇ ਆ ਵੀ ਅਸੀਂ ਤੇਰੇ ਘਰ ਰਹਿਣਾ। ਉਹ ਕਹਿੰਦੇ ਵੀ ਐਵੇਂ ਕਰੋ ਵੀ ਮੇਰਾ ਸਾਹਮਣੇ ਵਾੜਾ ਹੈ, ਉੱਥੇ ਮੇਰਾ ਇੱਕ ਬਲਦ ਤੇ ਇੱਕ ਮੇਰਾ ਬੱਕਰਾ ਹੈ ਤੇ ਇੱਕ ਮੰਜੀ ਪਈ ਹੈ, ਉੱਥੇ ਜਾ ਕੇ ਤੇ ਆਰਾਮ ਕਰ ਲਓ।
ਦੋਵੇਂ ਜਣੇ ਉੱਥੇ ਜਾਂਦੇ ਆ। ਜਿਵੇਂ ਹੀ ਅੰਮ੍ਰਿਤ ਵੇਲਾ ਹੁੰਦਾ ਨਾ ਤੇ ਉਹਨਾਂ ਨੂੰ ਕਿਸੇ ਦੇ ਬੋਲਣ ਦੀ ਆਵਾਜ਼ ਆਉਂਦੀ ਹੈ। ਦੋਵੇਂ ਜਣੇ ਤ੍ਰਿਭਕ ਕੇ ਤੇ ਉੱਠ ਖੜ੍ਹਦੇ ਆ। ਦੇਖਦੇ ਆ ਵੀ ਬਲਦ ਕਹਿਣ ਦਿਆ ਵੀ ਭਰਾਵਾ, ਹੁਣੇ ਆਪਣਾ ਤੇਲੀ ਆਏਗਾ ਤੇ ਉਹ ਮੈਨੂੰ ਪੱਠਿਆਂ ਦਾ ਇੱਕ ਪੂਰੀ ਪੰਡ ਪਾਏਗਾ, ਮੈਂ ਉਹ ਖਾ ਕੇ ਤੇ ਅਕਾਲ ਚਲਾਣੇ ਕਰ ਜਾਂਗਾ। ਉਹ ਕਹਿੰਦਾ, ਭਰਾਵਾ ਵੀ ਥੋੜ੍ਹਾ ਟਾਈਮ ਬੱਕਰਾ ਆਂਹਦਾ ਰੁਕ ਜਾ, ਵੀ ਮੈਂ ਨਾ ਸਵੇਰੇ ਜਦੋਂ ਮੈਨੂੰ ਤੂੰ ਚਲਾ ਜਾਏਗਾ ਤੇ ਇਹਨੇ ਮੈਨੂੰ ਵੇਚਣਾ ਤੇ ਪਿੰਡ ਦੀ ਜੂਹ ਪਾਰ ਕਰਦੇ ਮੈਂ ਵੀ ਅਕਾਲ ਚਲਾਣੇ ਕਰ ਜਾਂਗਾ। ਉਹ ਕਹਿੰਦਾ, ਬਲਦ ਕਹਿੰਦਾ ਵੀ ਨਹੀਂ, ਮੈਂ ਜਿੰਨਾ ਇਹਦਾ ਕਰਜ਼ ਸੀ ਉਹ ਜਿਹੜਾ ਉਹ ਮੈਂ ਚੁਕਾ ਤਾ। ਉਹ ਕਹਿੰਦਾ, ਤੂੰ ਕਾਹਦਾ ਕਰਜ਼ ਦੇਣਾ ਸੀ? ਕਹਿੰਦੇ, ਪਿਛਲੇ ਜਨਮ 'ਚ ਚੋਂ ਪੈਸੇ ਲਏ ਸਨ ਤੇ ਉਹ ਪੈਸੇ ਮੈਂ ਉਦੋਂ ਅਦਾ ਨਹੀਂ ਕਰ ਸਕਿਆ, ਤਾਂ ਕਰਕੇ ਬਲਦ ਦਾ ਜਨਮ ਹੋਇਆ ਤੇ ਕਰਜ਼ ਇਹਦਾ ਦਿੱਤਾ। ਇਹ ਮੈਨੂੰ ਕੋਹਲੂ ਤੋਂ ਪੀੜਦਾ ਰਿਹਾ ਤੇ ਨਾਲੇ ਜਿਹੜਾ ਮੈਨੂੰ ਮਾਰਦਾ ਰਿਹਾ, ਉਹ ਇਹਦਾ ਕਰਜ਼ ਮੈਂ ਚੁਕਾ ਦਿੱਤਾ। ਸਵੇਰੇ ਹੁਣ ਸਾਡਾ ਹਿਸਾਬ ਬਰਾਬਰ ਹੋ ਜਾਣਾ ਚਾਰ ਵਜੇ ਤੇ ਮੈਂ ਹੁਣ ਚਲੇ ਜਾਣਾ। ਬੱਕਰਾ ਕਹਿੰਦਾ, ਹਾਂ, ਮੈਂ ਵੀ ਇਹ ਤੋਂ ਪੈਸੇ ਲਏ ਸਨ, ਉਹ ਮੈਂ ਦੇ ਨਹੀਂ ਸਕਿਆ। ਹੁਣ ਇਹਨੂੰ ਜਿਹੜੇ ਪੈਸੇ ਨੇ ਹੁਣ ਸਵੇਰੇ ਹੁਣ ਇਹ ਕੱਲ੍ਹ ਮੈਨੂੰ ਹੁਣ ਜਦੋਂ ਸਵੇਰੇ ਵੇਚ ਦੇਗਾ, ਇਹਨੂੰ ਮੋਹਰਾਂ ਮਿਲ ਜਾਣਗੀਆਂ ਤੇ ਸਾਡਾ ਹਿਸਾਬ ਬਰਾਬਰ ਹੋ ਜਾਏਗਾ ਤੇ ਪਿੰਡ ਤੋਂ ਜੂਹ ਤੋਂ ਬਾਹਰ ਜਾ ਕੇ ਮੈਂ ਪ੍ਰਾਣ ਤਿਆਗ ਦਾਂਗਾ। ਹੁਣ ਹੋਇਆ ਕਿ ਚਾਰ ਵਜੇ ਤੇਲੀ ਆਇਆ, ਉਹਨੇ ਪੱਠੇ ਪਾਏ, ਬਲਦ ਨੇ ਖਾਧੇ ਤੇ ਉਹ ਅਕਾਲ ਚਲਾਣੇ ਕਰ ਗਿਆ। ਤੇਲੀ ਬੜਾ ਦੁਖੀ ਹੋਇਆ। ਤੇਲੀ ਹੁਣ ਸੋਚਦਾ ਵੀ ਕਿਤੇ ਮੇਰਾ ਬੱਕਰਾ ਵੀ ਨਾ ਚੱਲ ਜੇ ਤੇ ਮੈਂ ਨਾ ਇਹਨੂੰ ਵੇਚਦਾਂ। ਇੰਨੇ ਨੂੰ ਇਹ ਦੋਨੋਂ ਉਹ ਕਹਿੰਦੇ ਵੀ ਕਿਤੇ ਕੋਈ ਐਵੇਂ ਹੋਵੇ, ਆਪਣਾ ਆਪਾਂ ਐਵੇਂ ਸੋਚਿਆ ਹੋਵੇ, ਚੱਲ ਆਪਾਂ ਬੱਕਰੇ ਦਾ ਪਿੱਛਾ ਕਰਦੇ ਹਾਂ। ਇੰਨੇ ਨੂੰ ਬੱਕਰੇ ਨੂੰ ਕਸਾਈ ਲੈ ਗਿਆ ਤੇ ਪਿੰਡ ਦੀ ਜੂਹ ਤੋਂ ਬਾਹਰ ਜਾਂਦੇ ਹੀ ਉਹ ਵੀ ਅਕਾਲ ਚਲਾਣੇ ਕਰ ਗਿਆ। ਹੁਣ ਦੋਵਾਂ ਦੇ ਮਨਾਂ 'ਚ ਆਇਆ, ਮਨਾ ਅਗਲਾ ਆਹ ਜਨਮ ਤੇ ਚੋਰੀ ਕਰਦਿਆਂ ਲੰਘਿਆ, ਅਗਲਾ ਜਨਮ ਵੀ ਦੁੱਖਾਂ ਦਾ ਲੰਘੇਗਾ। ਚੱਲ ਸੇਠ ਕੋਲ ਚੱਲੀਏ ਪੈਸੇ ਵਾਪਸ ਕਰਨ। ਸੇਠ ਦੇ ਕੋਲ ਪੈਸੇ ਵਾਪਸ ਕਰਨ ਜਾਂਦੇ ਆ। ਸੇਠ ਵਰਕਾ ਫਰੋਲਦਾ ਤੇ ਵਿੱਚ ਲਿਖਿਆ ਹੁੰਦਾ ਅਗਲਾ ਜਨਮ। ਆਂਦੇ, ਅਸੀਂ ਤੇ ਨਹੀਂ ਰੱਖਣੇ ਹੈਗੇ। ਸੇਠ ਵਾਪਸ ਭੇਜ ਦਿੰਦਾ। ਹੁਣ ਅਗਲੇ ਨਗਰ ਜਦੋਂ ਤੁਰ ਕੇ ਜਾਂਦੇ ਹੁੰਦੇ ਆ ਨਾ ਤੇ ਇੱਕ ਜੰਗਲ ਹੁੰਦਾ, ਉਹਦੇ ਆਸੇ-ਪਾਸੇ ਉਹ ਪਿੰਡ ਹੀ ਪਿੰਡ ਨਾਲ ਘਿਰਿਆ ਹੁੰਦਾ। ਉਹ ਦੇਖਦਾ ਵੀ ਰਾਹੀ ਪਾਂਧੀ ਲੰਘਦੇ ਆ, ਬੜੇ ਔਖੇ ਲੰਘਣ ਦੇ ਆ। ਦੋਨੋਂ ਜਣੇ ਨਾ ਆਸ-ਪਾਸ ਦੇ ਪਿੰਡਾਂ ਤੋਂ ਮਜ਼ਦੂਰ ਸੱਦ ਕੇ ਤੇ ਜੰਗਲ ਦੇ ਵਿੱਚੋਂ ਵਿੱਚ ਇੱਕ ਪੱਕਾ ਰਾਹ ਬਣਾ ਦਿੰਦੇ ਆ। ਹੁਣ ਨਾ ਇੰਨਾ ਵੱਡਾ ਤਲਾਅ ਬਣਾਉਂਦੇ ਆ ਵੀ ਸਾਰੇ ਜੰਗਲ ਦਾ ਪਾਣੀ ਜਿਹੜਾ ਵਹਿ ਕੇ ਉਹ ਉਹਦੇ ਜਿਹੜਾ ਤਲਾਅ ਦੇ ਵਿੱਚ ਆਉਂਦਾ ਸੀ। ਤਲਾਅ ਦੇ ਆਸੇ-ਪਾਸੇ ਇੰਨੇ ਫਲਦਾਰ ਬੂਟੇ ਤੇ ਰੁੱਖ ਲਾਉਂਦੇ ਆ ਨਾ ਵੀ ਐਵੇਂ ਲੱਗਦਾ ਸਵਰਗ ਇੱਥੇ ਆ ਗਿਆ ਹੋਵੇ। ਹੁਣ ਜਿਹੜਾ ਤਲਾਅ ਸੀ ਉਹਨੂੰ ਇੱਕ ਪਾਸੇ ਪੌੜੀਆਂ ਨੁਮਾ ਬਣਾਈਆਂ ਵੀ ਕੋਈ ਪੌੜੀਆਂ ਉਤਰ ਕੇ ਤਲਾਅ 'ਚ ਜਾ ਸਕੇ। ਇੱਕ ਪਾਸੇ ਢਲਾਣ ਬਣਾਈ, ਨਾਲ ਉਹਨਾਂ ਬੜੇ ਸੋਹਣੇ ਡੰਡੇ ਲਾਏ ਵੀ ਸਹਾਰੇ ਨਾਲ ਜਾ ਸਕਣ। ਜੇ ਕਿਸੇ ਪਾਣੀ ਲੈਣਾ ਤੇ ਚੈਨ ਦੇ ਨਾਲ ਬਾਲਟੀਆਂ ਥੱਲੇ ਲਾਈਆਂ, ਰੱਸਾ ਥੱਲੇ ਲਾਇਆ। ਪਾਣੀ ਨੂੰ ਇਸ ਤਰੀਕੇ ਨਾਲ ਕੀਤਾ ਵੀ ਪੱਤਾ ਵੀ ਵਿੱਚ ਡਿੱਗੇ ਤੇ ਉਹ ਇੱਕ ਪਾਸੇ ਹੋ ਜੇ, ਉਹ ਸਾਫ਼ ਹੋ ਜੇ। ਪਾਣੀ ਇੰਨਾ ਜ਼ਿਆਦਾ ਸਾਫ਼ ਰਹਿੰਦਾ ਸੀ। ਆਸ-ਪਾਸ ਬੜਾ ਜ਼ਿਆਦਾ ਸਾਫ਼ ਤੇ ਸੁਥਰਾ ਬਣਾਇਆ। ਨਾਲ ਇੱਕ ਬੜਾ ਵੱਡਾ ਖੂਹ ਪਟਵਾਇਆ। ਖੂਹ ਦੇ ਵਿੱਚ ਉਹਨਾਂ ਬੜੀਆਂ ਸਾਰੇ ਬਾਲਟੀਆਂ ਤੇ ਹੋਰ ਨਾਲ ਉਹਨਾਂ ਪੀਣ ਲਈ ਘੜੇ ਤੇ ਬੜਾ ਕੁਝ ਰੱਖਿਆ।
ਨਾਲ ਇੱਕ ਲੰਬੀ ਸਾਰੀ ਉਹਨਾਂ ਸਰਾਂ ਬਣਾਈ ਵੀ ਕੋਈ ਵੀ ਇੱਥੇ ਰਾਤ ਨੂੰ ਠਹਿਰ ਸਕਦਾ ਸੀ। ਉੱਥੇ ਉਹਨਾਂ ਤਰ੍ਹਾਂ ਤਰ੍ਹਾਂ ਦੇ ਪ੍ਰਬੰਧ ਕੀਤੇ। ਉਹਨਾਂ ਉੱਥੇ ਮਸ਼ਾਲਾਂ ਵੀ ਰਾਤ ਨੂੰ ਲਾਈਟ ਜਿਹੜੀ ਹੈ ਵੀ ਉਹ ਪ੍ਰੋਪਰ ਰਵੇ, ਅਤੇ ਹੋਰ ਤੇ ਹੋਰ ਵੀ ਉਹਨਾਂ ਖਾਣੇ ਦੇ ਵੀ ਪ੍ਰਬੰਧ ਕੀਤੇ। ਉੱਥੇ ਕੱਪੜੇ, ਰਜਾਈਆਂ, ਮੰਜੀਆਂ, ਸਭ ਚੀਜ਼ਾਂ ਦੇ ਉਹਨਾਂ ਇੰਤਜ਼ਾਮ ਕੀਤੇ। ਬੜਾ ਸੋਹਣਾ ਉਹਨਾਂ ਥਾਂ ਬਣਾ ਤਾ। ਪੱਕੀ ਅੱਗੋਂ ਉਹਨਾਂ ਜਾਣ ਲਈ ਸੜਕ ਬਣਾ ਦਿੱਤੀ। ਪਰ ਅੱਗੇ ਉਹਨਾਂ ਸੇਠ ਦਾ ਨਾਮ ਲਿਖ ਕੇ ਤੇ ਦੋਵੇਂ ਜਣੇ ਪਹਿਰਾ ਦੇਣ ਲੱਗ ਗਏ। ਹੁਣ ਨਾ ਚਿੜੀ ਜਨੌਰ ਵੀ ਪਾਣੀ ਪੀਂਦਾ ਤੇ ਉਹਨੂੰ ਡਾਹ ਦਿੰਦੇ। ਹੁਣ ਲੋਕੀ ਉੱਥੇ ਪਾਣੀ ਪੀਣ ਲਈ ਆਉਂਦੇ, ਉਹਨਾਂ ਨੂੰ ਭਜਾ ਦਿੰਦੇ। ਸਰਾਂ 'ਚ ਕੋਈ ਰੁਕਣ ਲਈ ਆਉਂਦਾ, ਉਹਨੂੰ ਭਜਾ ਦਿੰਦੇ। ਹੁਣ ਨਾ ਐਸਾ ਇੱਕ ਮਹੀਨਾ ਸਮਾਂ ਆਇਆ ਵੀ ਮੀਂਹ ਨਾ ਪਿਆ, ਪਾਣੀ ਸਿਰਫ ਇੱਥੇ ਹੀ ਸੀ। ਲੋਕੀ ਪਾਣੀ ਲੈਣ ਆਏ, ਇਹਨਾਂ ਅੱਗੋਂ ਮਨਾ ਕਰਤਾ। ਇਹ ਕਹਿੰਦੇ ਵੀ ਕਿਉਂ ਮਨਾ ਕੀਤਾ? ਉਹ ਕਹਿੰਦੇ ਵੀ ਮੇਰੇ ਸੇਠ ਨੇ ਕਿਹਾ। ਉਹ ਕਹਿੰਦੇ ਤੇਰੇ ਸੇਠ ਨੇ ਬਣਾਇਆ ਹੀ ਕਿਉਂ ਸੀ ਜੇ ਉਹਨੇ ਪਾਣੀ ਦੇਣਾ ਹੀ ਨਹੀਂ ਸੀ? ਕਹਿੰਦਾ ਵੀ ਸੇਠ ਨੂੰ ਜਾ ਕੇ ਪੁੱਛ ਲਓ। ਹੁਣ ਇੰਨੀ ਤਾਦਾਦ, ਇੰਨੇ ਪਿੰਡਾਂ ਦੇ ਲੋਕ ਸੇਠ ਦੇ ਕੋਲ ਪਹੁੰਚੇ। ਸੇਠ ਵੇਖ ਕੇ ਘਬਰਾ ਗਿਆ ਵੀ ਇਹ ਕਿਵੇਂ ਆਏ ਨੇ। ਉਹਨੇ ਕਿਹਾ, ਸੇਠ ਵੀ ਤੂੰ ਆਪਣੇ ਨਾਮ ਦੀ ਉੱਥੇ ਤਖਤੀ ਐਡੀ ਸਜਾ ਕੇ ਬੈਠਾ ਹੈ, ਪਾਣੀ ਦਾ ਘੁੱਟ ਤੂੰ ਪੀਣ ਨਹੀਂ ਦਿੰਦਾ, ਸਰਾਂ 'ਚ ਤੂੰ ਰੁਕਣ ਨਹੀਂ ਦਿੰਦਾ, ਫਲ ਤੂੰ ਖਾਣ ਨਹੀਂ ਦਿੰਦਾ, ਫਿਰ ਬਣਾਇਆ ਕਿਉਂ ਸੀ? ਉਹ ਕਹਿੰਦਾ ਮੈਂ ਤੇ ਕੁਝ ਨਹੀਂ ਬਣਾਇਆ। ਕਹਿੰਦੇ ਜਾ, ਤੇਰੇ ਨਾਮ ਦੀ ਤਖਤੀ ਟੰਗੀ। ਜਾਂਦੇ ਨੇ ਤੇ ਉੱਥੇ ਉਹਦੀ ਤਖਤੀ ਹੁੰਦੀ ਹੈ। ਇੰਨੇ ਨੂੰ ਦੋਵੇਂ ਜਣੇ ਉੱਥੇ ਆਉਂਦੇ ਨੇ। ਕਿਉਂ ਸੇਠ ਵੀ ਤੂੰ ਹੀ ਬਣਾਇਆ? ਉਹ ਕਹਿੰਦਾ ਵੀ ਤੂੰ ਵੀਹ ਹਜ਼ਾਰ ਸੋਨੇ ਦੀਆਂ ਮੋਹਰਾਂ ਨਹੀਂ ਦੋਨਾਂ ਨੂੰ ਦਿੱਤੀਆਂ, ਉਹਦਾ ਹੀ ਸਾਰਾ ਕੁਝ ਬਣਾਇਆ। ਉਹ ਕਹਿੰਦਾ ਵੀ ਤੁਸੀਂ ਉਹ ਤੁਸੀਂ ਮੇਰੇ ਤੋਂ ਅਗਲੇ ਜਨਮ ਲਈ ਲਈਆਂ ਸਨ। ਕਹਿੰਦੇ ਅਸੀਂ ਕਿਹਾ ਸੀ ਵੀ ਤੈਨੂੰ ਅਗਲੇ ਜਨਮ ਨਹੀਂ, ਇਸੇ ਜਨਮ ਵਾਪਸ ਲੈ ਲੈ। ਵੇਖ ਤੂੰ ਵਾਪਸ ਨਹੀਂ ਲਈਆਂ, ਤੇਰੇ ਨਾਮ ਦਾ ਸਾਰਾ ਕੁਝ ਬਣਾਤਾ, ਪਰ ਲੋਕਾਂ ਨੂੰ ਵਰਤੋਂ ਨਹੀਂ ਕਰਨ ਦਿੰਦੇ, ਲੋਕੀ ਤੈਨੂੰ ਗਾਲਾਂ ਦਿੰਦੇ ਨੇ, ਤੇਰੇ ਵਹੀ ਖਾਤੇ 'ਚ ਤੇ ਪਾਪ ਹੀ ਇਕੱਠੇ ਹੋਣਦੇ ਨੇ। ਉਹ ਕਹਿੰਦਾ ਵੀ ਦੱਸੋ ਕੀ ਕਰਾਂ? ਕਹਿੰਦੇ ਜਾ ਉਹ ਵਰਕਾ ਪਾੜ ਦੇ ਤੇ ਇਹ ਇੱਥੇ ਸਾਰਾ ਕੁਝ ਤੇਰਾ ਲੋਕਾਂ ਨੂੰ ਅਸੀਂ ਵੀ ਇੱਥੇ ਵੜਨ ਦੇਵਾਂਗੇ। ਉਹ ਵਰਕਾ ਪਾੜ ਦਿੰਦਾ। ਹੁਣ ਉਹਨਾਂ ਦੋਨਾਂ ਮਨੁੱਖਾਂ ਨੂੰ ਸਮਝ ਆ ਗਿਆ ਸੀ ਵੀ ਕਿਸੇ ਦਾ ਇੱਕ ਰੁਪਈਆ ਵੀ ਖਾਂਦੇ ਹਾਂ ਨਾ ਤਾਂ ਉਹ ਵੀ ਪਾਪ ਦੇ ਭਾਗੀਦਾਰ ਬਣਦੇ ਹਾਂ ਤੇ ਅਗਲੇ ਜਨਮ 'ਚ ਉਹ ਚੁਕਾਉਣਾ ਪੈਂਦਾ। ਪਰ ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ ਤਾਂ ਉਹ ਕਈ ਗੁਣਾ ਹੋ ਕੇ ਆਪਣੇ ਕੋਲ ਸੁੱਖ ਦੇ ਰੂਪ 'ਚ ਆਉਂਦੀ ਹੈ। ਜਦੋਂ ਮਦਦ ਕਰਦੇ ਹਾਂ ਤਾਂ ਪਰਮਾਤਮਾ ਖੁਸ਼ ਹੋ ਕੇ ਸੁੱਖ ਤੇ ਸਮਰਿੱਧੀ ਦਿੰਦਾ। ਇਸ ਲਈ ਸੰਗਤ ਜੀ ਵੰਡਣਾ ਸਿੱਖੀਏ ਤੇ ਜਦੋਂ ਵੰਡਾਂਗੇ ਪਰਮਾਤਮਾ ਆਪੇ ਹੀ ਫਿਰ ਝੋਲੀਆਂ ਵੀ ਭਰ ਦੇਣਗੇ। ਫਿਰ ਸੰਗਤ ਜੀ ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।